ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਸ਼ਹਿਰ ਮਖੂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਦੋਸਤੋ, ਜਦੋਂ ਜੀਰੇ ਤੋਂ ਆਪਾਂ ਅੰਮ੍ਰਿਤਸਰ ਹਾਈਵੇ ਰੋਡ ਤੇ ਜਾਂਦੇ ਹਾਂ ਤੇ ਜੀਰੇ ਤੋਂ ਪਹਿਲਾਂ ਜਿਹੜਾ ਸ਼ਹਿਰ ਮਖੂ ਆਉਂਦਾ ਹੈ ਤੇ ਉੱਥੇ ਵੀਰ ਦਾ ਫਾਰਮ ਆ ਤੇ ਵੀਰ ਸੇਲ ਪਰਚੇਜ ਦਾ ਕੰਮ ਕਰਦਾ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਇੱਕ ਬਹੁਤ ਸੋਹਣੀ ਪਹਿਲਾ ਸੂਆ ਸੂਣ ਵਾਲੀ ਬੂਰੀ ਸੂਣ ਦੇ ਨੇੜੇ ਆ, ਇੱਕ ਬੂਰੀ ਤੇ ਇੱਕ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਤੇ ਇੱਕ ਬਹੁਤ ਸੋਹਣੀ ਜਰਸੀ ਵੈੜ ਤੇ ਇੱਕ ਸੂਈ ਸਵਾਈ ਬਹੁਤ ਵੱਡੇ ਕੱਦ ਕਾਠ ਵਾਲੀ ਝੋਟੀ। ਟੋਟਲ ਚਾਰ ਨਗ ਦਿਖਾਵਾਂਗੇ, ਜਿਹਦੇ 'ਚ ਜਰਸੀ ਨਸਲ ਦੀ ਬਹੁਤ ਸੋਹਣੀ ਫਾਰਮ ਵਾਲੀ ਵੈੜ ਵੇਖ ਸਕਦੇ, ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣਾ ਮੂੰਹ ਮੱਥਾ, ਸੂਣ ਵਾਲੀ ਆ, ਤਿਆਰੀ ਚੰਗੀ ਕਰਦੀ ਆਉਂਦੀ, ਵੇਖ ਸਕਦੇ ਜੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਇਹ ਵੀਡੀਓ ਸ਼ਾਰਟ ਪਾਈ ਆ ਤੇ ਜਲਦ ਵੀਡੀਓ ਅਪਲੋਡ ਆਪਾਂ ਕਰ ਦਿਆਂਗੇ। ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਪਸੰਦ ਹੋਵੇ, ਤੁਸੀਂ ਹੇਠਾਂ ਦਿੱਤੇ ਨੰਬਰ ਤੇ ਕਨੈਕਟ ਕਰ ਸਕਦੇ ਜੀ। ਸ਼ਾਰਟ ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।